ਬਾਰਡਰ ਤੇ ਜਿੱਥੇ ਬੀਐਸਐਫ ਫਰਸਟ ਡਿਫੈਂਸ ਲਾਈਨ ਤੇ ਚੌਕਸਟਿਚ ਕਰਨੀ ਹੈ ਉਥੇ ਸੈਕੰਡ ਡਿਫੈਂਸ ਲਾਈਨ ਤੇ ਜਿਹੜੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਚ ਕਰਨੀ ਹੈ ਤੇ ਹਮੇਸ਼ਾ ਹੀ ਬੀਐਸਐਫ ਤੇ ਪੰਜਾਬ ਪੁਲਿਸ ਆਪਸ ਵਿੱਚ ਮਿਲ ਕੇ ਜਿਹੜੀਆਂ ਪ੍ਰਾਪਤੀਆਂ ਕਰਦੀ ਰਹਿੰਦੀ ਹੈ ਜਿੱਥੇ ਪੰਜਾਬ ਸਰਕਾਰ ਮਾਨਯੋਗ ਡੀਜੀਪੀ ਸ਼੍ਰੀ ਭੌਰਵੀਰਾਦ ਆਦਿ ਆਈਪੀਐਸ ਨੇ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਮੋਹਮ ਚੜੀ ਹੈ ਜਿੱਥੇ ਅਸੀਂ ਨਿਤ ਬਰਾਮਦਗੀਆਂ ਕਰਦੇ ਹਾਂ ਉਥੇ ਅੱਜ ਵੀ ਜਿਹੜੇ ਸ਼੍ਰੀ ਅਸ਼ਕਰੀ ਕਪੂਰ ਆਈਪੀਐਸ ਅਸਾਸਪੀ ਤਰਨਤਾਰ ਦੀ ਹਾਦਤਾਂ ਦੇ ਜਿਹੜੀ ਸਾਂਝਾ ਸਰਚ ਆਪਰੇਸ਼ਨ ਬੀਐਸਐਫ ਦੇ ਨਾਲ ਜਿਹੜੀ ਖਤਰ ਬਟਾਲੀਅਨ ਭਿੱਖੀਵਿੰਡਾ ਉਹਨਾਂ ਦੇ ਨਾਲ ਕੀਤਾ ਗਿਆ ਤੇ ਜਿਹੜੀ ਆ ਇਸ ਸਾਂਝੇ ਆਪਰੇਸ਼ਨ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਚਾਰ ਪਿਸਟਲ ਜਿਹੜੇ ਆ 7.62 ਐਮਐਮ ਦੇ ਜਿਹੜੇ ਮੇਡ ਇਨ ਚਾਈਨਾ ਨਾਲ ਇਹਨਾਂ ਦੇ ਚਾਰ ਮੈਗਜ਼ੀਨ ਤੇ 50 राउंड 9mm ਜਿੰਦਾ ਜਿਹੜੇ ਆ ਉਹ ਪਿੰਡ ਕਲਸੀਆਂ ਖੁਰਦ ਦੀ ਫਿਰਨੀ ਤੋਂ ਆਰੰਭ ਹੋਏ। ਜਿਸਬੰਦੀ ਥਾਣੇ ਖਾਲੜਾ ਵਿਖੇ ਐਫ ਆਈ ਆਰ ਨੰਬਰ 93 ਅੰਡਰ ਸੈਕਸ਼ਨ 25 54 ਨਾਟਾ ਆਬਜੈਕਟ ਤੇ 10 11 12 ਇਅਰ ਕਰਾਫਟ ਐਕਟ ਦਰਜ ਰਜਿਸਟਰ ਕਰਕੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਆ ਸ਼ੁਰੂ ਕਰ ਦਿੱਤੀ ਹੈ। ਜਿੱਥੇ ਇਹਦੀ ਇਨਵੈਸਟੀਗੇਸ਼ਨ ਸੈਂਟੀਫਿਕ ਤਰੀਕੇ ਨਾਲ ਤੇ ਉੱਥੇ ਜਿਹੜੇ ਸਾਡੇ ਸੋਰਸਸ ਆ ਉਹਨਾਂ ਨਾਲ ਵੀ ਅਸੀਂ ਆਰੰਭ ਕੀਤੀ ਹੈ। ਤੇ ਜਲਦੀ ਜਿਹੜੇ ਦੋਸ਼ੀ ਹੈ ਇਹਨਾਂ ਨੂੰ ਫੜ ਕੇ ਅਸੀਂ ਗ੍ਰਿਫਤਾਰ ਕਰਕੇ ਤੇ ਜੇਲ੍ਹਾਂ ਦੇ ਵਿੱਚ ਭੇਜਾਂਗੇ ਇੱਥੇ ਮੈਂ ਦੱਸਣਾ ਚਾਹੁੰਦਾ ਵਾਂ ਕਿ ਹੁਣ ਤੱਕ ਜੇ ਇਸ ਸਾਲ ਦੀ ਗੱਲ ਕਰੀਏ ਤੇ 40 ਕਿਲੋ ਦੇ ਕਰੀਬ ਹੈਰੋਨ ਤੇ 42 ਦੇ ਕਰੀਬ ਡਰੋਨ ਤੇ ਆ ਜਿਹੜੇ ਹੁਣ ਪਿਸਟਲ ਨੇ ਇਹ ਅਸੀਂ ਜਿਹੜੇ ਆਚਾਰ ਹੁਣ ਤੇ ਚਾਰ ਪਿਸਟਲ ਹੀ ਪਹਿਲਾਂ 8 ਦੇ ਕਰੀਬ ਹੈ ਜਿਹੜੇ ਪਿਸਟਲ ਜਿਹੜੇ ਰਿਕਵਰ ਕਰ ਚੁੱਕੇ ਹੈ ਤੇ 35 ਤੋਂ 36 ਦੇ ਕਰੀਬ ਜਿਹੜੇ ਵਿਅਕਤੀ ਨੇ ਵੱਖ-ਵੱਖ ਮਕਦਮਿਆਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਆ ਜਿਹੜੇ ਇਸ ਡਰੋਨ ਐਕਟੀਵਿਟੀ ਜਾਂ ਬਾਰਡਰ ਐਕਟੀਵਿਟੀ ਨਾਲ ਰਿਲੇਟਡ ਨੇ ਤੇ ਕਈਆਂ ਦੀ ਜਿਹੜੀ 68 ਐਫ ਦੇ ਵਿੱਚ ਅਸੀਂ ਜਾਇਦਾਦ ਵੀ ਜ਼ਬਤ ਕਰਾ ਚੁੱਕੇ ਆ ਸੋ ਮੈਂ ਇੱਥੇ ਨੌਜਵਾਨ ਜਿਹੜੇ ਬੱਚੇ ਨੇ ਉਹਨਾਂ ਨੂੰ ਮੈਂ ਬੇਨਤੀ ਵੀ ਕਰਦਾ ਕਿ ਇਸ ਥੰਦੇ ਤੋਂ ਬਹੁਤ ਦੂਰ ਰਹੋ ਕਿਉਂਕਿ ਇਹ ਦੇਸ਼ทรੋਹੀ ਹੈ ਇਹ ਆਪਣੀ ਪੰਜਾਬੀਅਤ ਨਾਲ ਤਰੋਹੀ ਹੈ ਇਹ ਆਪਣੇ ਧਰਮ ਨਾਲ ਤਰੋਈ ਹੈ ਸੋ ਇਹਦੇ ਵਿੱਚ ਜੇ ਥੋੜਾ ਜਿਹਾ ਲਾਲਚ ਨੂੰ ਪਾ ਕੇ ਤੁਸੀਂ ਗਲਤ ਕੰਮ ਕਰਦੇ ਹੋ ਤੇ ਗ੍ਰਿਫਤਾਰ ਹੋ ਕੇ ਦਾਦਾ ਸਾਲਾਂ ਵਾਸਤੇ ਜੇਲ੍ਹ ਵੀ ਜਾਣਾ ਪੈਂਦਾ ਤੇ ਜਿਹੜੀ ਛੋਟੀ ਮੋਟੀ ਜਾਇਦਾਦ ਵੀ ਇਕੱਠੀ ਕਰਦੇ ਹੋ 68 ਟਾਈਪ ਦੇ ਵਿੱਚ ਇੱਕੋ ਝਟਕੇ ਦੇ ਵਿੱਚ ਉਹ ਜਾਇਦਾਦ ਜਿਹੜੀ ਉਹ ਸਰਕਾਰੀ ਬਣ ਜਾਂਦੀ ਹੈ ਸੋ ਇਸ ਤੰਦੇ ਤੋਂ ਗੁਰੇਜ਼ ਕਰੋ ਤੇ ਆਪਣੇ ਪੰਜਾਬ ਵਾਸਤੇ ਤੇ ਪੰਜਾਬੀਅਤ ਵਾਸਤੇ ਕੰਮ ਕਰੋ ਤੇ ਆ ਪਾਕਿਸਤਾਨ ਜਿਹੜਾ ਗਵਾਂਡੀ ਮੁਲਕ ਆ ਜਿਹੜਾ ਹਮੇਸ਼ਾ ਚਾਹੁੰਦਾ ਆ ਵੀ ਪੰਜਾਬ ਦਾ ਬੇੜਾਗਰ ਕੋ ਹੋਵੇ ਤੇ ਜਿਹੜੀ ਆ ਉਹ ਉਹ ਲੜੀ ਜਿਹੜੀ ਕੜੀ ਆ ਜਿਹੜੀ ਭਾਰਤ ਨਾਲ ਜੰਗ ਦੀ ਉਹ ਕਮਜ਼ੋਰ ਹੋ ਜਾਂਦੇ ਕਿਉਂਕਿ ਪੰਜਾਬੀ ਬਾਰਡਰ ਤੇ ਵੇਖੇ ਨੇ 71 ਦੀ ਲੜਾਈ 'ਚ 61 ਦੀ ਲੜਾਈ 'ਚ ਉਹਨਾਂ ਨੇ ਵੇਖਿਆ ਵੀ ਪੰਜਾਬੀਆਂ ਨੇ ਆਰਮੀ ਦਾ ਸਾਥ ਦਿੱਤਾ ਤੇ ਉਹਨਾਂ ਕੋਲ ਭਾਵੇਂ ਪੈਟਰਨ ਟੈਂਕ ਸੀ ਉਹਨਾਂ ਨੂੰ 10 ਫੁੱਟ ਨਹੀਂ ਤੁਰਨ ਦਿੱਤਾ ਗਿਆ ਸੋ ਉਦੋਂ ਕੋਈ ਪਹਿਲਾ ਅੱਤਵਾਦ ਦੇ ਰੂਪ ਦੇ ਵਿੱਚ ਇਹ ਹੋਣ ਵਾਲਾ ਅਤਵਾਦ ਜਿਹੜਾ ਨਸ਼ਿਆਂ ਦੇ ਰੂਪ ਵਿੱਚ ਨਸ਼ਿਆਂ ਤੋਂ ਇਲਾਵਾ ਹੁਣ ਇਹਨਾਂ ਨੇ ਦੁਬਾਰੇ ਫਿਰ ਤੋਂ ਹਥਿਆਰ ਭੇਜ ਕੇ ਸਾਡੀ ਪੰਜਾਬੀਅਤ ਨੂੰ ਬਦਨਾਮ ਕਰਨ ਖਾਤਰ ਤੇ ਪੰਜਾਬੀਅਤ ਦਾ ਬੇੜਾਗਰਕ ਕਰਨ ਖਾਤਰ ਜਿਹੜੀ ਆ ਇਹ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸੋ ਅਸੀਂ ਕਦੇ ਵੀ ਇਹਨਾਂ ਦੀਆਂ ਕੋਝੀਆਂ ਚਾਲਾਂ ਸਫਲ ਨਹੀਂ ਹੋਣ ਦੇਵਾਂਗੇ ਤੇ ਮੈਂ ਅਪੀਲ ਵੀ ਕਰਦਾ ਕਿ ਇਸ ਕੰਮ ਦੇ ਵਿੱਚ ਆਮ ਪਬਲਿਕ ਸਾਡਾ ਪੁਲਿਸ ਦਾ ਸਹਿਯੋਗ ਦੇਵੇ ਤੇ ਸੱਚੀ ਦੇ ਸੂਚੀ ਇਤਲਾਹ ਦੇਵੇ ਤੇ ਤਾੜਨਾ ਕਰਦਾ ਉਹਨਾਂ ਸਮਗਲਰਾਂ ਨੂੰ ਉਹਨਾਂ ਵਿਅਕਤੀਆਂ ਨੂੰ ਜਿਹੜੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ ਕਿ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਅਸੀਂ ਜੇਲੇ ਭੇਜ ਦਿਆਂ